ਬੀਜੇਪੀ ਦਾ ਬੇਸ ਵਧਾਉਣ ਲਈ, ਆਧਾਰ ਵਧਾਉਣ ਲਈ ਹੁਣ ਇੱਥੇ ਅਮਿਤ ਸ਼ਾਹ ਆ ਰਿਹਾ।
ਹੂੰ ਕਹਿੰਦੇ ਇਹ ਵੀ ਚਰਚਾਵਾਂ ਨੇ ਕਿ ਅਮਿਤ ਸ਼ਾਹ ਹੁਣੀ ਕੋਈ ਐਲਾਨ ਵੀ ਕਰ ਸਕਦੇ ਨੇ ਕਿ ਕੁਝ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੇ ਨੇ।
ਉਹ ਤਾਂ ਪਹਿਲਾਂ ਹੀ ਵਾਅਦਾ ਕੀਤਾ ਹੋਇਆ, ਜਾਣ ਕੇ ਰੋਕਿਆ ਵੀ ਕਿਸ ਮੌਕੇ ਕਰਨਾ, ਇਲੈਕਸ਼ਨ ਦੇ ਮੌਕੇ ਕਰਾਂਗੇ।
ਜਦੋਂ ਅੰਮ੍ਰਿਤਪਾਲ ਵਾਲੀ ਗੱਲ ਕਰਦੇ, ਬਹੁਤ ਸਾਰੇ ਵਿਦਵਾਨ ਚਰਚਾ ਕਰਦੇ ਨੇ ਵੀ ਹੋ ਸਕਦਾ ਅੰਮ੍ਰਿਤਪਾਲ ਚੋਣਾਂ ਦੇ ਨੇੜੇ ਬਾਹਰ ਆ ਜੇ।
ਤੇ ਐਤਕੀ ਉਹ ਜ਼ਿਆਦਾ ਬੀਜੇਪੀ ਵਾਲੇ ਖੁਸ਼ ਹੈ, ਕਿਉਂਕਿ ਪਿਛਲੀ ਜਿਹੜੀ ਚੌਵੀ ਦੀ ਇਲੈਕਸ਼ਨ ਹੈ ਹੋਈ ਹੈ ਪਾਰਲੀਮੈਂਟ, ਉਹਦੇ ਵਿੱਚ ਉਹਨਾਂ ਨੂੰ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਅਠਾਰਾਂ ਪਰਸੈਂਟ ਵੋਟ ਸ਼ੇਅਰ ਹੋਇਆ।
ਹਾਂ
ਉਹ ਐਂ ਹੁੰਦਾ ਵੀ ਦੋ ਪਰਸੈਂਟ ਵੋਟ ਸ਼ੇਅਰ ਵਧਾ ਦਿਓ ਆਪਦਾ, ਇੱਕ ਦੋ ਪਰਸੈਂਟ ਹੀ, ਤੇ ਕਈ ਐਮਐਲਏ ਜਿਤਾ ਲੈਂਦੇ ਹੋ।
ਹੂੰ
ਬਰਨਾਲੇ ਨੂੰ ਸੈਂਟਰ ਨੇ ਜਿਤਾਉਣਾ ਸੀਗਾ, ਜਿਹੜੇ ਬੰਦਿਆਂ ਨੂੰ ਕੋਈ ਜਾਣਦਾ ਨਹੀਂ ਸੀ ਕਾਂਗਰਸ ਨੇ ਉਹ ਬੰਦੇ ਖੜੇ ਕਰਤੇ। ਕਈ ਢੰਗ ਵਰਤੇ ਜਾਂਦੇ ਆ, ਹੁਣ ਤਾਂ ਹੋਰ ਵੀ ਢੰਗ ਵਰਤੇ ਜਾਂਦੇ ਆ।
ਹੂੰ
ਹੁਣ ਤਾਂ ਵੀ ਇਹ ਆ ਵੀ ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਦਾ ਕੰਟਰੋਲ ਆ, ਈਵੀਐਮ ਮਸ਼ੀਨਾਂ ਨੇ ਕੀ ਚਮਤਕਾਰ ਕਰ ਦੇਣਾ ਉਹ ਨਹੀਂ ਸਾਨੂੰ ਪਤਾ।
ਬਿਲਕੁਲ। ਤੁਹਾਨੂੰ ਲੱਗਦਾ ਹੈ ਅਕਾਲੀ ਦਲ ਨੂੰ ਵੀ ਇੱਕ ਸੁਨੇਹਾ ਦਿੱਤਾ ਜਾ ਰਿਹਾ ਵੀ ਅਸੀਂ ਇਸ ਤਰੀਕੇ ਨਾਲ ਹੀ ਮਜ਼ਬੂਤ ਹੋ ਸਕਦੇ ਹਾਂ, ਜੇ ਗੱਠਜੋੜ ਨਹੀਂ ਕਰਦੇ ਤਾਂ ਨਾ ਕਰੋ?
ਨਹੀਂ, ਕੋਈ ਅਕਾਲੀ ਦਲ ਨੂੰ ਪਹਿਲੀ ਗੱਲ ਤਾਂ ਤੁਸੀਂ ਇਹ ਮੰਨੋ ਵੀ ਇਹਨਾਂ ਦੀ ਕੋਈ ਆਪਸ ਵਿੱਚ ਦੀ ਵਿਰੋਧ ਹੀ ਹੈ ਨਹੀਂ।
ਇੰਨੀ ਦਿਨੀ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ ਤੇ ਸਾਰੀਆਂ ਪਾਰਟੀਆਂ ਦੀ ਨਜ਼ਰ ਦੋ ਹਜ਼ਾਰ ਸਤਾਈ ਦੇ ਉੱਤੇ ਹੈ। ਜਦੋਂ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਵਿੱਚ ਕੁਝ ਚਿਹਰੇ ਸ਼ਾਮਲ ਵੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਜਗਮੀਤ ਸਿੰਘ ਬਰਾੜ ਹੋਣਿਆਂ ਦੀ ਜੇਕਰ ਗੱਲ ਕਰ ਲਈਏ, ਨਾਲ ਚਰਨਜੀਤ ਸਿੰਘ ਬਰਾੜ ਹੋਣਿਆਂ ਦੀ ਗੱਲ ਕਰੀਏ, ਉਹ ਸ਼ਾਮਲ ਹੋਏ ਨੇ। ਹੋਰ ਬਹੁਤ ਸਾਰੇ ਲੋਕ ਸ਼ਾਮਲ ਹੋਏ ਨੇ, ਕਾਂਗਰਸ ਦੇ ਨੇਤਾ ਬਹੁਤ ਪਹਿਲਾਂ ਸ਼ਾਮਲ ਹੋਏ। ਤਾਂ ਅੱਜ ਕੱਲ ਚਰਚਾਵਾਂ ਇਹ ਨੇ ਕਿ ਅਮਿਤ ਸ਼ਾਹ ਜਿਹੜੇ ਹੈਗੇ ਨੇ ਉਹ ਫਰਵਰੀ ਦੇ ਅਖੀਰ ਦੇ ਵਿੱਚ ਮੋਗੇ ਦੇ ਵਿੱਚ ਇੱਕ ਰੈਲੀ ਕਰਨਗੇ, ਜਿੱਥੇ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਜਿਹੜੀ ਬੀਜੇਪੀ ਕਰੇਗੀ, ਤੇ ਨਾਲ ਦੀ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਇੱਕ ਫਰਵਰੀ ਨੂੰ ਆ ਰਹੇ ਨੇ ਤੇ ਨਾਲ ਦੁਆਬੇ ਦੇ ਵਿੱਚ ਆ ਰਹੇ ਨੇ। ਇਸ ਵਾਰ ਦੀ ਸਿਆਸਤ ਕੀ ਹੋਵੇਗੀ, ਜਾਂ ਜਿਹੜਾ ਬੀਜੇਪੀ ਇਸ ਤਰੀਕੇ ਦੇ ਨਾਲ ਮੀਟਿੰਗਾਂ ਕਰ ਰਹੀ ਆ ਜਾਂ ਫੇਰੀਆਂ ਪੰਜਾਬ ਦੇ ਵਿੱਚ ਲਗਾਤਾਰ ਵੱਡੇ ਲੀਡਰ ਮਾਰ ਰਹੇ ਨੇ, ਇਹਨਾਂ ਦਾ ਅਸਰ ਕੀ ਹੋਵੇਗੀ, ਤੇ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਉਹਦੇ ਵਿੱਚ ਕਿਹੜੇ-ਕਿਹੜੇ ਫੈਕਟਰ ਕੰਮ ਕਰਨਗੇ, ਬੀਜੇਪੀ ਕਿਹੜੇ ਤਰੀਕਿਆਂ ਨਾਲ ਪੰਜਾਬ ਨੂੰ ਸ਼ਰ ਕਰਨ ਦੀ ਕੋਸ਼ਿਸ਼ ਕਰੇਗੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹੁਣੀ ਨੇ, ਸਵਾਗਤ ਉਹਨਾਂ ਦਾ ਕਰ ਲੈਂਦੇ ਆ। ਸਿੱਧੂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਵੇਂ ਤਾਂ ਆਪਾਂ ਗੱਲ ਕੀਤੀ ਹੈ ਕਿ ਇੱਕ ਤਾਂ ਪੰਜਾਬ ਦੀ ਜਿਹੜੀ ਸਿਆਸਤ ਨੂੰ ਪਾਰ ਲਾਉਣ ਲਈ ਬੀਜੇਪੀ ਹਰ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਬਹੁਤ ਸਾਰੇ ਲੀਡਰ ਵੀ ਸ਼ਾਮਲ ਕੀਤੇ ਨੇ। ਪਹਿਲਾਂ ਤਾਂ ਥੋੜਾ ਜਿਹਾ ਬੀਜੇਪੀ ਲਈ ਸੌਖਾ ਹੈਗਾ?
ਵੇਖੋ, ਸੌਖਿਆ ਨਹੀਂ ਹੁੰਦਾ। ਜਿਹੜੀ ਪੋਲੀਟੀਕਲ ਪਾਰਟੀ ਹੋਵੇ ਕਿ ਨਾ, ਉਹ ਆਪਦਾ ਵਿਸਥਾਰ, ਆਪਦੀ ਆਪਦਾ ਜਿਹੜਾ ਮਤਲਬ ਕਿ ਲੋਕਾਂ ਦੇ ਵਿੱਚ ਉਹਦਾ ਬੇਸ ਹੈ, ਉਹਨੂੰ ਬੇਸ ਨੂੰ ਹਮੇਸ਼ਾ ਆਧਾਰ ਨੂੰ ਵਧਾਉਣ ਦੀ ਕੋਸ਼ਿਸ਼ ਹਰੇਕ ਪਾਰਟੀ ਕਰਦੀ ਹੈ।
ਹੂੰ
ਤੇ ਆਧਾਰ ਸੁੰਗੜ ਜੇ ਤਾਂ ਫਿਰ ਉਹਨਾਂ ਨੂੰ ਉਹਨਾਂ ਦੀ ਸਾਰੀ ਗੱਲ ਹੀ ਇਸੇ ਤੇ ਹੈ, ਵੋਟ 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 ਵੱਡੀ ਕਰਨੀ ਹੁੰਦੀ ਹੈ। ਵੋਟਾਂ ਦਾ ਜਿਹੜਾ ਬੈਂਕ ਹੈ ਜਾਂ ਵੋਟਾਂ ਦੀ ਜਿਹੜੀ ਗਿਣਤੀ ਹੈ ਉਹ ਜ਼ਿਆਦਾ ਵਧਾਉਣੀ ਹੁੰਦੀ ਹੈ, ਹਰੇਕ ਪਾਰਟੀ ਕਰਦੀ ਹੈ।
ਹੂੰ
ਤੇ ਐਤਕੀ ਉਹ ਜ਼ਿਆਦਾ ਬੀਜੇਪੀ ਵਾਲੇ ਖੁਸ਼ ਹੈ, ਕਿਉਂਕਿ ਪਿਛਲੀ ਜਿਹੜੀ ਚੌਵੀ ਦੀ ਇਲੈਕਸ਼ਨ ਹੈ ਹੋਈ ਹੈ ਪਾਰਲੀਮੈਂਟ, ਉਹਦੇ ਵਿੱਚ ਉਹਨਾਂ ਨੂੰ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਅਠਾਰਾਂ ਪਰਸੈਂਟ ਵੋਟ ਸ਼ੇਅਰ ਹੋਇਆ।
ਹਾਂ
ਜਿਹੜੇ ਕਿ ਬਹੁਤ ਕਾਫੀ ਵੱਡੀ ਗਿਣਤੀ 'ਚ ਹੈ, ਅਠਾਰਾਂ ਪਰਸੈਂਟ। ਅਠਾਰਾਂ ਤੋਂ ਵਧਾ ਕੇ ਜੇ ਉਹਨਾਂ ਨੇ ਦੋ ਚਾਰ ਪਰਸੈਂਟ ਹੋਰ ਕਰ ਲਿਆ ਤਾਂ ਉਹ ਉਹ ਇੱਥੇ ਕਾਫੀ ਉਹਨਾਂ ਨੂੰ ਉਮੀਦ ਹੈ ਵੀ ਉਹਦੇ ਨਾਲ ਕਈ ਐਮਐਲਏ ਜਿਤਾ ਸਕਣਗੇ। ਇੱਕ ਤਰ੍ਹਾਂ ਦੀ ਇੱਥੋਂ ਦੀ ਫੋਰਸ ਹੋਊ, ਇੱਕ ਵਾਰੀ ਫੋਰਸ ਬਣ ਜੀ ਫਿਰ ਅੱਗੇ ਵਧਾ ਲੈਂਦੇ ਆ। ਅੱਛਾ, ਦੂਜੇ ਪਾਸੇ ਅਕਾਲੀ ਦਲ ਦਾ ਵੋਟ ਸ਼ੇਅਰ ਵੀ ਛੱਬੀ ਪਰਸੈਂਟ ਹੈ ਤਕਰੀਬਨ ਇੱਥੇ ਕਿ ਜੇ ਆ, ਤੇ ਛੱਬੀ ਪਰਸੈਂਟ ਦੇ ਨੇੜੇ ਤੇ ਜਿਹੜੀ ਹੁਣ ਆਮ ਆਦਮੀ ਦਾ ਬਿਆਲੀ ਤੋਂ ਥੱਲੇ ਆ ਕੇ ਡਿੱਗ ਪਿਆ, ਛੱਬੀ ਪਰਸੈਂਟ ਇਹਨਾਂ ਦਾ ਹੋ ਗਿਆ ਤੇ ਵੋਟ ਸ਼ੇਅਰ ਤੇ ਨੇੜੇ ਤੇੜੇ ਬੀਜੇਪੀ ਖੜੀ ਆ ਹੁਣ ਤੀਜੀ ਧਿਰ ਦੇ ਲੈਵਲ ਤੇ। ਕਾਂਗਰਸ ਹੈ ਜਿਹੜੀ ਜਿਹੜੀ ਕਾਂਗਰਸ ਹੈ ਉਹ ਥੋੜਾ ਜਿਹਾ ਇੱਥੇ ਕਿ ਜੇ ਕਾਂਗਰਸ ਖੜੀ ਹੈ ਵੋਟ ਸ਼ੇਅਰ ਦੇ ਵਿੱਚ, ਸਾਰੇ ਤਿੰਨੇ ਚਾਰੇ ਜਿਹੜੀਆਂ ਕਹਿੰਦੇ ਨੇੜੇ ਨੇੜੇ ਜੇ ਖੜੀਆਂ ਹੈਗੀਆਂ ਮਤਲਬ ਕਿ ਸਾਰੀਆਂ ਵੀਹ ਪੱਚੀ ਦੇ ਵੀਹ ਪੱਚੀ ਦੇ ਨੇੜੇ ਸੌ ਪਰਸੈਂਟ ਹੋ ਜਾਂਦਾ, ਸੌ ਬਣ ਜਾਂਦਾ ਸਾਰੇ ਚਾਰਾਂ ਦਾ, ਪੱਚੀ ਪੱਚੀ ਨੂੰ ਕਰੀਏ ਚਾਰਾਂ ਦਾ, ਇਹ ਥੋੜੇ ਥੋੜੇ ਜਿਹਾ ਫਰਕ 'ਚ ਖੜਿਆ।
ਜੀ,
ਹਰੇਕ ਆਪਦੀ ਥੋੜੀ ਜਿਹੀ ਪੋਜੀਸ਼ਨ ਵਧਾਉਂਦਾ ਚਾਹੁੰਦਾ। ਫਿਰ ਜਿਹੜੀਆਂ ਵੋਟਾਂ ਵਿੱਚ ਗਿਣਤੀ ਮਿੰਤੀ ਹੁੰਦੀ ਹੈ ਜਾਂ ਵੀ ਕਿਸ ਤਰੀਕੇ ਨਾਲ ਤੁਸੀਂ ਜ਼ਿਆਦਾ ਐਮਐਲਏ ਜਿਤਾ ਸਕਦੇ ਹੋ, ਉਹ ਐਂ ਹੁੰਦਾ ਵੀ ਦੋ ਕੁ ਪਰਸੈਂਟ ਵੋਟ ਸ਼ੇਅਰ ਵਧਾ ਦਿਓ ਆਪਦਾ, ਇੱਕ ਦੋ ਪਰਸੈਂਟ ਹੀ, ਤੇ ਕਈ ਐਮਐਲਏ ਜਿਤਾ ਲੈਂਦੇ ਹੋ ਤੁਸੀਂ। ਫਿਰ ਅੰਦਰੋਂ ਸੀਕ੍ਰੇਟ ਗੁਪਤ ਲੈਵਲ ਦੇ ਤੁਸੀਂ ਅੰਡਰਸਟੈਂਡਿੰਗ ਕਰ ਲੈਂਦੇ ਹੋ। ਜਿਵੇਂ ਹੁਣ ਅਕਾਲੀ ਦਲ ਹੈ, ਅਕਾਲੀ ਦਲ ਨਾਲ ਨਾ ਸਮਝੌਤਾ ਕਰੇ ਬੀਜੇਪੀ, ਨਾ ਅਕਾਲੀ ਦਲ ਕਰਨ ਇਲੈਕਸ਼ਨ ਤੋਂ ਪਹਿਲਾਂ, ਪਰ ਅੰਦਰੋਂ ਅੰਦਰੀ ਗੁਪਤ ਸਮਝੌਤਾ ਕਰ ਲੈਣ, ਅੰਡਰਸਟੈਂਡਿੰਗ ਕਰ ਲੈਣ, ਉਹ ਗੁਪਤ ਰਹਿੰਦੀ ਹੁੰਦੀ, ਉਹ ਕਿਸੇ ਨੂੰ ਨਹੀਂ ਬਾਹਰ ਪਤਾ ਲੱਗਦਾ।
ਜੀ।
ਉਹ ਇਹਦੇ ਚ ਹੈ, ਫਰਜ਼ ਕੀਤਾ ਵੀ ਲੁਧਿਆਣੇ ਦੀਆਂ ਸੀਟਾਂ ਜੀ ਇਹਨਾਂ ਤੇ ਬੀਜੇਪੀ ਦੇ ਕੈਂਡੀਡੇਟ ਜ਼ਿਆਦਾ ਵੋਟ ਲੈ ਜੂਗਾ, ਉੱਥੇ ਅਕਾਲੀ ਦਲ ਆਪਦਾ ਮਾੜਾ ਖੜਾ ਕਰ ਦੇਣ ਵੀ ਵੋਟ ਨਾ ਬਹੁਤੀ ਕੱਟ ਸਕੇ ਬੀਜੇਪੀ ਦੀ ਹੈ ਜਾਂ ਇਸ ਕਰਕੇ ਜਿਵੇਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਾਂ ਵੀ ਜਦੋਂ ਬਰਨਾਲੇ ਨੂੰ ਸੈਂਟਰ ਨੇ ਜਿਤਾਉਣਾ ਸੀਗਾ ਸਤੰਬਰ ਉੱਨੀ ਸੌ ਅਠਾਰਾਂ ਉੱਨੀ ਸੌ ਪਚਾਸੀ ਵਿੱਚ ਤਾਂ ਲਿਆਉਣਾ ਸੀ ਜਾਣ ਕੇ ਵੀ ਅਸੀਂ ਵੀ ਇੱਥੇ ਅਸੀਂ ਤਾਂ ਜੀ ਜਮਹੂਰੀਅਤ ਹੈ ਜਿਹੜੀ ਉੱਥੇ ਦੁਬਾਰਾ ਬਹਾਲ ਕਰਤੀ ਹੈ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਤਾਂ ਉਹਨਾਂ ਨੇ ਕੀ ਕੀਤਾ ਵੀ ਉਹ ਜਿੱਥੇ ਜਿੱਥੇ ਖੜੇ ਕੀਤੇ ਉਹਦੇ ਆ ਆ ਕਾਂਗਰਸ ਅਕਾਲੀ ਦਲ ਦੇ ਬੰਦੇ ਖੜੇ ਸੀਗੇ ਉਹਨਾਂ ਦੇ ਬਰਾਬਰ ਤੇ ਇੱਕ ਨਾ ਜਿਹੜੇ ਬੰਦਿਆਂ ਨੂੰ ਕੋਈ ਜਾਣਦਾ ਨਹੀਂ ਸੀ ਕਾਂਗਰਸ ਨੇ ਉਹ ਬੰਦੇ ਖੜੇ ਕਰਤੇ।
ਜੀ, ਜੀ। ਜੀ, ਜੀ। ਜੀ, ਅੱਛਾ।
ਸਰਪੰਚ ਲੈਵਲ ਦੇ, ਮੈਂਬਰ ਲੈਵਲ ਦੇ, ਪੰਚਾਇਤ ਲੈਵਲ ਤੇ, ਤੇ ਉਹਨਾਂ ਨੂੰ ਵੋਟ ਕੀ ਪੈਣੀ ਸੀ?
ਹਾਂ।
ਹੈ ਤੇ ਇਸ ਕਰਕੇ ਉਹਦੇ ਜੀ ਪਝੱਤਰ ਦੇ ਨੇੜੇ ਤੇੜੇ, ਪਝੱਤਰ ਸ਼ਾਇਦ ਪਝੱਤਰ ਸੀਗੇ, ਬਰਨਾਲਾ ਜਿੱਤ ਗਿਆ ਤੇ ਉਹਦੀ ਸਰਕਾਰ ਬਣ ਗਈ। ਇਹ ਜਿਹੜੇ ਤਰੀਕੇ ਹੁੰਦੇ ਆ, ਤੌਰ ਤਰੀਕੇ ਹੁੰਦੇ ਆ, ਇਹੋ ਜਿਹੇ ਕਈ ਢੰਗ ਵਰਤੇ ਜਾਂਦੇ ਆ। ਹੁਣ ਤਾਂ ਹੋਰ ਵੀ ਢੰਗ ਵਰਤੇ ਜਾਂਦੇ ਆ। ਹੁਣ ਤਾਂ ਵੀ ਇਹ ਆ ਵੀ ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਦਾ ਕੰਟਰੋਲ ਹੈ ਤੇ ਈਵੀਐਮ ਮਸ਼ੀਨਾਂ ਨੇ ਕੀ ਚਮਤਕਾਰ ਕਰ ਦੇਣਾ ਉਹ ਨਹੀਂ ਸਾਨੂੰ ਪਤਾ, ਬਾਹਰ ਨਹੀਂ ਆਉਂਦਾ ਇਹ ਸਾਰੀਆਂ ਗੱਲਾਂ।
ਜੀ,
ਤੇ ਫਿਰ ਇਹਦੇ ਚਾਂਸ ਜ਼ਿਆਦਾ ਬਣਦੇ ਆ ਵੀ ਉਹ ਥੋੜਾ ਜਿਹਾ ਜ਼ੋਰ ਲਾਉਣ ਨਾਲ ਹੀ ਵੱਡੇ ਜ਼ਿਆਦਾ ਐਮਐਲਏ ਜਿਤਾ ਜਾਣ।
ਹੂੰ
ਕਮ ਸੇ ਕਮ ਇੱਥੇ ਤੀਹ ਪੈਂਤੀ ਪਰਸੈਂਟ ਤਾਂ ਹਿੰਦੂ ਵੋਟ ਹੈਗੀ ਹੈ, ਸ਼ਹਿਰੀ ਵੋਟ ਹੈ ਵੀ ਉਹ ਕਾਂਗਰਸ ਦੀ ਸ਼ਹਿਰੀ ਵੋਟ ਹੈ ਜਿਹੜੀ ਉਹ ਖਿੱਚਣੀ ਬੀਜੇਪੀ ਨੇ ਹੈ।
ਬਿਲਕੁਲ। ਹੂੰ
ਕਿਉਂਕਿ ਉਹਨਾਂ ਨੂੰ ਬੀਜੇਪੀ 'ਚ ਜਾਣ ਦਾ ਕਿਸੇ ਬੰਦੇ ਨੂੰ ਤੇ ਕਾਂਗਰਸ ਜਾਣ ਦਾ ਕੋਈ ਫਰਕ ਨਹੀਂ। ਜਿੰਨਾ ਚਿਰ ਸੈਂਟਰ 'ਚ ਕਾਂਗਰਸ ਰਹੀ ਹੈ, ਸੈਂਟਰ 'ਚ ਰਾਜ ਕਰਦੀ ਸੀ, ਤਾਂ ਇਹ ਬੰਦੇ ਇੱਥੋਂ ਹੀ ਜਿਹੜਾ ਵਪਾਰੀ ਤਬਕਾ ਸੀ, ਸ਼ਹਿਰੀ ਲੋਕ ਸੀਗੇ ਹਿੰਦੂ, ਉਹ ਕਾਂਗਰਸ ਨਾਲ ਚੱਲਦੇ ਹੁੰਦੇ ਸੀ। ਜੇ ਹੁਣ ਬੀਜੇਪੀ ਮੋਦੀ ਆ ਗਿਆ ਸੈਂਟਰ 'ਚ ਤਾਂ ਉਹ ਮੋਦੀ ਨਾਲ ਚੱਲ ਪੈਣਗੇ। ਉਹਨਾਂ ਨੇ ਤਾਂ ਆਪਦੇ ਬਿਜ਼ਨਸ ਨਾਲ ਹੈ, ਉਹਨਾਂ ਦਾ ਕੋਈ ਇਸ ਕਿਸਮ ਦਾ ਫਰਕ ਨਹੀਂ। ਦੋਨਾਂ ਦੀਆਂ ਜਿਹੜੀਆਂ ਵਿਚਾਰਧਾਰਾ, ਕਿਸੇ ਵੇਲੇ ਕਾਂਗਰਸ ਦੀ ਵੀ ਹਿੰਦੂਤਵ ਵਾਲੀ ਰਹੀ ਹੈ ਤੇ ਤੇ ਬੀਜੇਪੀ ਤੇ ਹਿੰਦੂਤਵ ਵਾਲੀ ਹੈ ਹੀ ਹੈ, ਤੇ ਇਸ ਕਰਕੇ ਕੋਈ ਫਰਕ ਨਹੀਂ।
ਹੂੰ
ਇਹ ਕਰ ਰਹੇ ਆ ਜਿਹੜੀ ਅਕਾਲੀ ਦਲ ਕਰ ਰਿਹਾ ਆਪਣਾ, ਸੌਰੀ, ਜਿਹੜਾ ਆ ਰਿਹਾ ਇੱਥੇ, ਅਮਿਤ ਸ਼ਾਹ ਆ ਰਿਹਾ, ਉਦੋਂ ਪਹਿਲਾਂ ਪ੍ਰਾਈਮ ਮਿਨਿਸਟਰ ਆ ਰਿਹਾ।
ਬੀਜੇਪੀ ਕਰ ਅਮਿਤ ਸ਼ਾਹ ਹੁਣੀ ਆ ਰਹੇ ਨੇ,
ਹੁਣ ਦੂ ਤੀਜੀ ਧਿਰ ਜਿਹੜੀ ਹੈ ਇਹਨਾਂ ਨੂੰ, ਜਿਹੜੀ ਸਭ ਤੋਂ ਜ਼ਿਆਦਾ ਪ੍ਰਾਈਮ ਮਿਨਿਸਟਰ ਆਉਣ ਦੇ ਕਰਕੇ ਕੋਸ਼ਿਸ਼ ਕੀਤੀ ਹੈ, ਉਹ ਕੀਤੀ ਹੈ ਦਲਿਤਾਂ ਤੇ।
ਹੂੰ
ਦਲਿਤ ਇੱਥੇ ਬੱਤੀ ਤੇਤੀ ਪਰਸੈਂਟ ਦਲਿਤ ਹੈਗੇ, ਸਾਰੇ ਇੰਡੀਆ ਦੇ ਹਰੇਕ ਸਟੇਟ ਤੋਂ ਵੱਧ ਦਲਿਤ ਇੱਥੇ ਹੈ ਪੰਜਾਬ ਦੇ ਵਿੱਚ ਤੇਤੀ ਕੋਈ ਪੈਂਤੀ ਕਹਿ ਦਿੰਦਾ, ਪਰ ਤੀਹ ਤੋਂ ਉੱਤੇ ਉੱਤੇ ਹੈ ਜੀ ਸਾਰੇ ਐਡੀ ਗਿਣਤੀ ਕਿਤੇ ਨਹੀਂ ਹੈ।
ਜੀ, ਜੀ। ਜੀ। ਹੂੰ
ਤੇ ਦਲਿਤਾਂ ਦਾ ਜਿਹੜਾ ਹੈ ਉਹਦੇ ਵਿੱਚ ਦੋ ਤਿੰਨ ਹਿੱਸੇ ਹੈਗੇ ਆ ਦੁਆਬੇ ਦੇ ਜਿਹੜੇ ਦਲਿਤ ਹੈ ਉਹ ਹਿੰਦੂ ਦਲਿਤ ਜ਼ਿਆਦਾ ਹੈ ਪਹਿਲਾਂ ਹੀ ਜੁੜੇ ਹੋਏ ਆ ਬਹੁਤੇ ਜ਼ਿਆਦਾ ਆਰੀਆ ਸਮਾਜ ਨਾਲ ਜੁੜੇ ਹੋਏ।
ਜੀ। ਜੀ,
ਥੋੜਾ ਜਿਹਾ ਹਿੱਸਾ ਉਹ ਜਿਹੜਾ ਹੈ ਹਿੰਦੂ ਟਾਈਪ ਹੀ ਹਿੱਸਾ, ਉਹ ਇਹਦੇ ਨਾਲ ਬੱਲਾਂ ਵਾਲੇ ਨਾਲ ਜੁੜਿਆ ਹੋਇਆ ਹੈਗਾ, ਡੇਰਾ ਸੱਚਖੰਡ ਬੱਲਾਂ ਵਾਲਿਆਂ ਨਾਲ ਉਹ ਇੱਥੇ ਉਹ ਉਹਨੇ ਕਈ ਉਹਦੇ ਚ ਬਹੁਤੇ ਪਗੜੀ ਧਾਰੀ ਵੀ ਨਹੀਂ ਹੈ, ਪੱਗ ਵੀ ਨਹੀਂ ਬੰਨਦੇ ਉੱਥੇ ਹੈ, ਇਸ ਕਰਕੇ ਪਗੜੀ ਧਾਰੀ ਹੈ ਨਹੀਂ।
ਡੇਰਾ ਸੱਚਖੰਡ ਜੀ। ਜੀ
ਸਿੱਖ ਵੇਸ਼ਭੂਸ਼ਾ ਚ ਹੈ, ਵਿੱਚੇ ਨਹੀਂ ਹੈ, ਦੋਨੋਂ ਆਉਂਦੇ ਆ ਉੱਥੇ ਤੇ ਉਹ ਉਹ ਦਲਤਾਂ ਦਾ ਜਦੋਂ ਦਾ ਮਾਰਿਆ ਗਿਆ, ਉਹਨਾਂ ਦਾ ਮੁਖੀ ਮਾਰਿਆ, ਯੂਰਪ ਵਿੱਚ ਮਾਰਿਆ ਗਿਆ, ਆਸਟਰੀਆ 'ਚ, ਉਦੋਂ ਦਾ ਉਹ ਸਿੱਖਾਂ ਦੇ ਵਿਰੋਧ ਵਿੱਚ ਇਹ ਖੜਾ ਹੋ ਗਿਆ।
ਜੀ। ਹਾਂਜੀ, ਅੱਛਾ।
ਤੇ ਇਸ ਕਰਕੇ ਬੱਲਾਂ ਵਾਲੇ ਨੂੰ ਜਿੱਤਣਾ, ਬੱਲਾਂ ਵਾਲੇ ਦੇ ਨੂੰ ਪਹਿਲਾਂ ਪਹਿਲਾਂ ਤਾਂ ਉਹ ਇਨਾਮ ਦੇਣਾ ਸੈਂਟਰ ਦਾ, ਪਦਮ ਭੂਸ਼ਣ ਦੇਣਾ, ਤੇ ਫੇਰ ਮੁੜ ਕੇ ਆ ਕੇ ਇੱਥੇ ਸਾਰਾ ਕਰਨਾ।
ਹਾਂ, ਉਹ ਵੀ ਦਿੱਤਾ ਉਹਨਾਂ ਨੂੰ,
ਤੇ ਇਹਦਾ ਮਤਲਬ ਇਹ ਆ ਵੀ ਇਹ ਦਲਿਤ ਵੋਟ ਨੂੰ ਵੀ ਖਿੱਚਣ ਨੂੰ ਫਿਰਦੀ ਹੈ ਬੀਜੇਪੀ। ਜੇ ਬੀਜੇਪੀ ਹੋਰਾਂ ਸਟੇਟਾਂ 'ਚ ਵੀ ਇਹਨਾਂ ਨੇ ਦਲਿਤ ਵੋਟ ਖਿੱਚੀ ਹੈ, ਜੇ ਇੱਥੇ ਦਲਿਤ ਵੋਟ ਖਿੱਚ ਲੈਂਦੀ ਹੈ ਤਾਂ ਇਹਨਾਂ ਦਾ ਬੇਸ ਬਹੁਤ ਵੱਡਾ ਹੋ ਜਾਊਗਾ।
ਦੁਆਬੇ 'ਚ ਤੁਹਾਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਫੇਰੀ ਅਸਰ ਪਾਵੇਗੀ ਦਲਿਤ ਵੋਟ ਦੇ ਉੱਤੇ, ਕਿਉਂਕਿ ਸਿੱਧਾ ਉਹ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਆ ਰਹੇ ਨੇ?
ਜਾਣਗੇ ਕਿੱਥੇ ਉਹਨਾਂ ਚੋਂ? ਫਿਰਜ ਕੀਤਾ ਵੀ ਡੇਰਾ ਸੱਚ ਬੱਲਾਂ ਉਹਦੇ ਵਿੱਚੋਂ ਵੱਡਾ ਹਿੱਸਾ ਤਾਂ ਫਿਰ ਮੋਦੀ ਲਈ ਜਾਊ ਖਿੱਚ ਕੇ ਨਾ।
ਹੂੰ
ਜਿਹੜੇ ਸ਼ਰਧਾਲੂ ਹੈ, ਹੁਣ ਸ਼ਰਧਾਲੂਆਂ ਦਾ ਦੂ ਦੇਖ ਲਓ ਵੀ ਉੱਥੇ ਇੱਕ ਡੇਰਾ ਹੈਗਾ ਜਿਹਦੇ ਤੇ ਕਹਤੇ ਸੀਗੇ ਇੱਥੇ ਆਪਣੀ ਭਗਵੰਤ ਮਾਨ ਸਰਕਾਰ ਨੇ ਕਹਿਤਾ ਸੀ ਅਸੀਂ ਇੱਕ ਸੌ ਚਾਲੀ ਕੇ ਇੱਕ ਸੌ ਸੱਠ ਅਸੀਂ ਉੱਥੋਂ ਇੱਕ ਸੌ ਉਣੱਤਰ ਅਸੀਂ ਸਰੂਪ ਲੱਭ ਲਏ ਆ।
ਹੂੰ ਹਾਂ।
ਤੇ ਜਦੋਂ ਪਤਾ ਲੱਗਿਆ ਵੀ ਉਹ ਉਹਦੇ ਸ਼ਰਧਾਲੂ ਆ, ਉਹਨਾਂ ਸ਼ਰਧਾਲੂਆਂ 'ਚ ਇੱਕ ਆਮ ਆਦਮੀ ਦਾ ਐਮ ਐਲ ਏ ਵੀ ਸੀਗਾ ਸੁਖੀ, ਉਹਨੇ ਅਸਤੀਫਾ ਦੇਤਾ ਤੇ ਫਿਰ ਚੁੱਪ ਕਰ ਗਈ ਸਰਕਾਰ।
ਸੁਖੀ
ਹੈਂ। ਇਸ ਕਰਕੇ ਜਿਹੜੇ ਡੇਰਿਆਂ ਨਾਲ ਜੁੜੇ ਸ਼ਰਧਾਲੂ ਹੁੰਦੇ ਆ, ਉਹ ਡੇਰੇ ਦੇ ਨਾਲ ਹੀ ਆਉਂਦੇ ਆ।
ਹਾਂ,
ਫਿਰ ਉਹ ਜੇ ਡੇਰਾ ਜੁੜ ਜੇ ਤਾਂ ਕਾਫੀ ਹੱਦ ਤੱਕ ਲੋਕ ਆ ਜਾਂਦੇ ਆ। ਔਰ ਸਰਸੇ ਵਾਲੇ ਡੇਰੇ ਨੂੰ ਕਿਉਂ ਕਿਉਂ ਬਾਰ੍ਹਵੀਂ ਦਸਵੀਂ ਵਾਰੀ ਵਾਰੀ
ਪੈਰੋਲ ਦਿੱਤੀ, ਹਾਂ
ਪਰੋਲ ਦਿੱਤੀ ਹੈ ਤੇ ਲੈ ਕੇ ਕਿਉਂ ਹਰਿਆਣੇ ਵਾਲੇ ਇੰਨਾ ਦਿੰਦੇ ਆ? ਕਿਉਂਕਿ ਉਹਦੇ ਨਾਲ ਜੁੜੀਆਂ ਵੀਆਂ ਵੋਟਾਂ ਤੇ ਡੇਰਿਆਂ ਦਾ ਅਸਰ ਬਹੁਤ ਹੁੰਦਾ।
ਹਾਂ,
ਬਾਬਾ ਜੀ, ਪਿਤਾ ਜੀ ਕਿਤੇ ਕੁਛ ਕਹਿੰਦੇ ਆ, ਕਿਤੇ ਕੁਛ, ਉਹਨਾਂ ਦੇ ਵੋਟ ਪਾਉਂਦੇ ਆ, ਉਹ ਅਸਰ ਜ਼ਿਆਦਾ ਹੈਗਾ।
ਇੱਕ ਅਸਰ ਜਾਣੀ ਕਿ ਹੁੰਦਾ। ਦੂਜੀ ਗੱਲ, ਜਦੋਂ ਦਲਿਤਾਂ ਦੀ ਗੱਲ ਕਰਦੇ ਹੋ, ਜਦੋਂ ਮਾਲਵੇ ਦੇ ਦਲਿਤ ਦੀ ਗੱਲ ਕਰਾਂਗੇ, ਉਹ ਇੱਕ ਅਲੱਗ ਤਰੀਕੇ ਦਾ ਦਲਿਤ ਹੈ, ਉਹ ਹੋਰ ਤਰੀਕੇ ਨਾਲ ਵਿਚਰਦਾ। ਦੁਆਬੇ ਦਾ ਦਲਿਤ ਅਲੱਗ ਤਰੀਕੇ ਨਾਲ ਵਿਚਰਦਾ। ਜਦੋਂ ਮਾਝੇ ਵਾਲੇ ਦਲਿਤਾਂ ਦੀ ਗੱਲ ਕਰਾਂਗੇ, ਉਹਨਾਂ 'ਚ ਇੱਕ ਅਲੱਗ ਤਰੀਕੇ ਦੀ ਰਹਿਣੀ ਬਹਿਣੀ ਜਾਂ ਉਹਨਾਂ ਦਾ ਇੱਕ ਸੋਚਣ ਦਾ ਢੰਗ ਹੋਰ ਹੈ। ਇਹ ਜਿਹੜਾ ਪੂਰੇ ਪੂਰੇ ਪੰਜਾਬ ਦੇ ਦਲਿਤਾਂ ਤੇ ਅਸਰ ਛੱਡੇਗਾ ਜਾਂ ਇੱਕ ਰਵੇਗਾ ਕਿ ਦੁਆਬੇ ਦੇ?
ਵੇਖੋ, ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਦੁਆਬੇ ਦਾ ਦਲਿਤ ਆ ਜਿਹੜਾ, ਉਹ ਰਮਦਾਸੀਆ ਤੇ ਬਾਲਮੀਕੀ ਹੈ।
ਜੀ
ਆਪਸ ਵਿੱਚ ਦੀ ਲੱਗਦੀ ਬੜੀ ਹੈ ਇਹਨਾਂ ਦੀ। ਤੇ ਸਾਡੇ ਹੈਗਾ ਮਜ਼੍ਹਬੀ ਸਿੱਖ ਬਹੁਤਾ
ਹਾਂ
ਮਾਲਵੇ 'ਚ ਵੀ ਤੇ ਮਾਝੇ 'ਚ ਵੀ ਮਜ਼੍ਹਬੀ ਸਿੱਖ ਦਾ ਜ਼ਿਆਦੇ ਹੈਗੇ, ਉਹ ਜ਼ਿਆਦਾ ਸਿੱਖੀ ਦੇ ਨੇੜੇ ਆ।
ਜੀ, ਹੂੰ, ਬਿਲਕੁਲ,
ਉਹਨਾਂ 'ਚੋਂ ਸੋਲਾਂ ਵੀਹ ਪਰਸੈਂਟ ਆ ਜਿਹੜਾ ਦਲਿਤਾਂ 'ਚੋਂ ਟੋਟਲ, ਉਹ ਸਿੱਖਾਂ ਦੇ ਨਾਲ ਜੁੜਿਆ ਹੋਇਆ ਹੈਂ।
ਹਾਂ
ਤੇ ਉਹਨਾਂ 'ਚੋਂ ਪੜ੍ਹੇ ਲਿਖੇ ਵੀ ਘੱਟ ਹੈ। ਇਹ ਤਾਂ ਇਹਨਾਂ 'ਚੋਂ ਤਾਂ I S ਬਹੁਤ ਆ ਦੁਆਬੇ ਵਾਲਿਆਂ 'ਚੋਂ ਤਾਂ, ਇਹਨਾਂ ਤੋਂ ਵੱਡੀਆਂ ਵੱਡੀਆਂ ਨੌਕਰੀਆਂ 'ਚ, ਵੱਡੀਆਂ ਵੱਡੀਆਂ ਪੋਜੀਸ਼ਨਾਂ 'ਚ ਤੇ ਪੈਸੇ ਵਾਲੇ ਆ।
ਜੀ, ਹੂੰ ਜੀ
ਇਹਨਾਂ ਤਾਂ ਬਿਜ਼ਨਸ ਵੀ ਆ ਚਮੜੇ ਚੁੰਮੜੇ ਦੇ ਤੇ ਹੋਰ ਸਾਰਿਆਂ ਦੇ। ਇਹ ਤਾਂ ਪੈਸੇ ਵਾਲੇ ਬੰਦੇ ਆ, ਬਰਾਬਰ ਜਾਂਦੇ ਆ।
ਜੀ
ਜਲੰਧਰ ਵਿੱਚ ਪੂਰਾ ਜ਼ੋਰ ਆ ਇਹਨਾਂ ਦਾ।
ਜੀ,
ਤੋ ਇਸ ਕਰਕੇ ਇਹ ਦਲਿਤ ਵੱਖਰੇ ਕਿਸਮ ਦੀ ਹੈ।
ਹੂੰ
ਇਹਨਾਂ ਨੇ ਤਾਂ ਆਪਦੇ ਬਿਜ਼ਨਸ ਖਾਤਰ, ਆਪਦੇ ਫਾਇਦੇ ਖਾਤਰ, ਪੋਜੀਸ਼ਨਾਂ ਖਾਤਰ ਵੋਟ ਬੀਜੇਪੀ ਵੱਲ ਜਾਣ 'ਚ ਇਹਨਾਂ ਨੂੰ ਕੋਈ ਵੱਡਾ ਇਤਰਾਜ਼ ਨਹੀਂ ਹੋ ਸਕਦਾ ਪੈਸੇ ਵਾਲੇ ਬੰਦੇ ਨੂੰ।
ਹੂੰ ਤੁਹਾਨੂੰ ਤੁਹਾਨੂੰ ਲੱਗਦਾ ਹੈ ਅਕਾਲੀ ਦਲ ਨੂੰ ਵੀ ਇੱਕ ਸੁਨੇਹਾ ਦਿੱਤਾ ਜਾ ਰਿਹਾ ਵੀ ਅਸੀਂ ਇਸ ਤਰੀਕੇ ਨਾਲ ਹੀ ਮਜ਼ਬੂਤ ਹੋ ਸਕਦੇ ਹਾਂ, ਜੇ ਗੱਠਜੋੜ ਨਹੀਂ ਕਰਦੇ ਤਾਂ ਨਾ ਕਰੋ?
ਨਹੀਂ, ਕੋਈ ਅਕਾਲੀ ਦਲ ਨੂੰ ਪਹਿਲੀ ਗੱਲ ਤਾਂ ਤੁਸੀਂ ਇਹ ਮੰਨੋ ਵੀ ਇਹਨਾਂ ਦੀ ਕੋਈ ਆਪਸ ਵਿੱਚ ਦੇ ਵਿਰੋਧ ਹੀ ਹੈ ਨਹੀਂ।
ਅੱਛਾ,
ਉੱਤੋਂ ਭਾਵੇਂ ਕਹਿਣ ਅਸੀਂ ਨਹੀਂ ਕਰਦੇ ਸਮਝੌਤਾ, ਇੱਕ ਅੱਧੇ ਲੀਡਰ ਤੋਂ ਹੋਰ ਕਹਿਣਗੇ ਅਸੀਂ ਨਹੀਂ ਜਾਂਦੇ। ਵੀ ਜੇ ਫਰਜ਼ ਕੀਤਾ ਦੋਨਾਂ ਨੇ ਆਪਦੀ ਆਪਦੀ ਪਾਰਟੀ ਦਾ ਬੇਸ ਵਧਾਉਣਾ ਹੈ, ਅਕਾਲੀ ਦਲ ਨੇ ਵੀ ਉਹ ਬੇਸ ਪੁਰਾਣਾ ਕਾਇਮ ਕਰਨਾ, ਇਹਨਾਂ ਨੇ ਵਧਾਉਣਾ, ਤਾਂ ਉਹ ਕਹਿਣਗੇ ਵੀ ਅਸੀਂ ਇਹਦੇ ਨਾਲ ਕੋਈ ਸੰਬੰਧ ਨਹੀਂ। ਆਪਦਾ ਆਪਦਾ ਬੇਸ ਵਧਾਉਣ ਲਈ ਤਾਂ ਸਟਰੋਂਗ ਕਰਨਾ, ਫੇਰ ਸਮਝੌਤਾ ਕਰਨਾ, ਜਾਂ ਸਮਝੌਤਾ ਨਹੀਂ ਕਰਨਾ, ਕੋਈ ਹੋਰ ਆਪਸ ਵਿੱਚ ਦੀ ਬੰਦੋਬਸਤ ਕਰਨਾ।
ਹੂੰ
ਤੇ ਇਸ ਕਰ ਲੜਾਈ ਕਦੋਂ ਹੋਈ ਹੈ?
ਹੂੰ
ਤੁਸੀਂ ਦੇਖੋ ਵੀ ਅਕਾਲੀ ਦਲ ਦਾ ਜੇ ਕਿਤੇ ਬੀਜੇਪੀ ਵਿਰੋਧ ਕਰਦੀ ਹੋਵੇ ਸੈਂਟਰ ਲੈਵਲ ਤੇ, ਤਾਂ ਐਸਜੀਪੀਸੀ ਦੀ ਇਲੈਕਸ਼ਨ ਕਰਾਉਣ ਦੀ,
ਹੂੰ
ਐਸਜੀਪੀਸੀ ਦੀ ਇਲੈਕਸ਼ਨ ਕਿੰਨੇ ਸਾਲ ਹੋ ਗਏ? ਤਕਰੀਬਨ ਪੰਦਰਾਂ ਸੋਲਾਂ ਸਾਲ ਹੋਣ ਵਾਲੇ ਹੋ ਗਏ ਆ।
ਹਾਂ ਬਿਲਕੁਲ,
ਦੋ ਹਜ਼ਾਰ ਗਿਆਰਾਂ ਦੀ ਹੋਈ ਹੈ ਤੇ ਛੱਬੀ ਆ ਗਿਆ, ਕੋਈ ਇਲੈਕਸ਼ਨ ਨਹੀਂ ਕਰਾਈ ਤੇ ਨਾ ਕਰਾਉਣ ਦਾ ਨਾਂ ਲੈਂਦੇ ਆ।
ਹੂੰ
ਤੇ ਉਹ ਐਸਜੀਪੀਸੀ ਦਾ ਕੰਟਰੋਲ ਅਕਾਲੀ ਦਲ ਹੋਣ ਕਰਕੇ ਹੀ ਅਕਾਲੀ ਦਲ ਬਾਦਲ ਦੀ ਪੁੱਛ ਗਿੱਛ ਆ ਜਾਂ ਉਹਦੇ ਕੋਲ ਬੇਸ ਹੈ, ਕਿਉਂਕਿ ਬੇਸ ਇਸ ਕਰਕੇ ਐਸਜੀਪੀਸੀ ਦਾ ਬੇਸ ਬਹੁਤ ਵੱਡਾ।
ਹੂੰ ਹੂੰ
ਐਸਜੀਪੀਸੀ ਕੋਲ ਜ਼ਮੀਨਾਂ ਹੈ, ਐਸਜੀਪੀਸੀ ਕੋਲ ਗੁਰਦੁਆਰਿਆਂ ਦਾ ਕੰਟਰੋਲ ਹੈ, ਐਸਜੀਪੀਸੀ ਕੋਲੇ ਚਾਲੀ ਟਰਸਟ ਹੈ, ਇੱਕ ਟਰਸਟ ਦੇ ਵਿੱਚ ਸੌ ਦੋ ਦੋ ਸੌ ਬੰਦੇ ਇਕੱਠੇ ਕੀਤੇ ਆ।
ਬਿਲਕੁਲ, ਹੂੰ
ਗਾਹਾਂ ਪ੍ਰੋਫੈਸਰ ਹੈ, ਇੰਜੀਨੀਅਰਿੰਗ ਕਾਲਜ ਹੈ, ਉਹਨਾਂ ਦੇ ਪ੍ਰੋਫੈਸਰ ਸਾਰੇ ਇਹਨਾਂ ਦੇ ਕੰਟੈਕਟ ਹੁੰਦੇ, ਉਹ ਪਾਸੇ ਤੇ ਜਾ ਹੀ ਨਹੀਂ ਸਕਦੇ।
ਹੂੰ ਜੀ, ਹੂੰ
ਕਿੰਨਾ ਕੁਛ ਹੈ ਇਹਨਾਂ ਕੋਲੇ। ਉਹੀ ਅਕਾਲੀ ਦਲ ਦਾ ਬੇਸ ਹੈ।
ਹੂੰ
ਆਹ ਹੁਣ ਦੂਜਾ ਅਕਾਲੀ ਦਲ ਫੇਲ ਕਿਵੇਂ ਹੋ ਗਿਆ?
ਪੁਨਰ
ਪੁਨਰ ਪੁਨਰ ਅਕਾਲੀ ਦਲ ਫੇਲ ਤਾਂ ਹੋ ਗਿਆ ਵੀ ਉਹਦੇ ਕੋਲ ਐਸਜੀਪੀਸੀ ਦਾ ਕੰਟਰੋਲ ਹੈ ਨਹੀਂ।
ਹਾਂ।
ਤੇ ਪਹਿਲੀ ਗੱਲ ਤਾਂ ਇਹ ਵੀ ਐਸਜੀਪੀਸੀ ਹੈ ਕਿ ਨਾ ਜਿਹੜੀ ਜਿਹੜੇ ਅਕਾਲੀ ਦਲ ਹੈ, ਇਹ ਦੂਜੀਆਂ ਪਾਰਟੀਆਂ ਵੀ ਵਿਚਾਰਧਾਰ ਦੇ ਲੈਵਲ ਤੇ ਤੁਸੀਂ ਕਹਿੰਦੇ ਬੀਜੇਪੀ ਕੋਲ ਇੱਕ ਕੱਟੜ ਵਿਚਾਰਧਾਰਾ ਵੀ ਅਸੀਂ ਇਸ ਅਸੀਂ ਇੱਥੇ ਰਾਸ਼ਟਰ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣਾ, ਵੱਖਰੀ ਗੱਲ ਹੈ, ਉਹ ਤਾਂ ਉਹ ਤਾਂ ਕਹੀ ਜਾਵੇ, ਬਾਕੀ ਤਾਂ ਹਜੇ ਤੱਕ ਤਾਂ ਰਾਜ ਕਰਨਾ, ਉਹ ਤਾਂ ਦੂਰ ਦੀ ਗੱਲ ਹੈ, ਕਹੀ ਜਾਵੇ।
ਹੂੰ ਬਿਲਕੁਲ।
ਤੇ ਅਕਾਲੀ ਦਲ ਦਾ ਜਿਹੜਾ ਹੈ ਇਹ ਇਹ ਸਾਰਾ ਇੱਕ ਬਿਜ਼ਨਸ ਕਲੱਬ ਹੈ
ਜੀ।
ਬਿਜ਼ਨਸ ਕਲੱਬ ਸਮਝਦੇ ਹੋ ਵੀ ਤੁਹਾਡੇ ਤਾਂ ਨੇੜੇ ਆ ਪਿੰਡ, ਮੈਨੂੰ ਪਤਾ ਲੱਗਦਾ ਹੋਊਗਾ ਪਿੱਛੇ ਤੁਹਾਨੂੰ ਪਤਾ ਹੰਡਿਆਏ ਦਾ ਹੁੰਦਾ ਸੀ ਇੱਕ ਲੱਖੀ। ਲੱਖੀ ਜੈਲਦਾਰਾਂ ਦਾ ਮੁੰਡਾ ਲੱਖੀ, ਲੱਖੀ ਲੱਖੀ ਹੁੰਦਾ ਸੀ, ਉਹ ਤੇ ਇਹਨਾਂ ਦੇ ਬੱਸਾਂ ਦਾ ਇੰਚਾਰਜ ਸੀਗਾ, ਉਹ ਵੀ ਅਰਬਾਂਪਤੀ ਹੈ।
ਜੈਲਦਾਰ ਮੁੰਡਾ ਹੁੰਦਾ ਸੀ, ਅੱਜ ਕੱਲ ਵੱਡੀ ਮਾਰਕੀਟ ਆ,
ਵੱਡੀ ਮਾਰਕੀਟ ਬਣਾ ਰਿਹਾ, ਅਰਬਾਂਪਤੀ ਆ ਉਹ। ਉਹ ਇਹਨਾਂ ਦੇ ਤਾਂ ਜਿਹੜੇ ਬੰਦੇ ਮਜੀਠੀਆਂ ਨਾਲ ਇਹਨਾਂ ਨਾਲ ਜੁੜੇ, ਉਹ ਤਾਂ ਅਰਬਾਂਪਤੀ ਹੋ ਗਏ ਬੰਦੇ। ਇਸ ਕਰਕੇ ਇਹ ਬਿਜ਼ਨਸ ਤੇ ਵਪਾਰੀ ਤੇ ਪੈਸੇ ਵਾਲਾ ਦਾ ਇੱਕ ਕਲੱਬ ਹੈ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ।
ਹਾਂ,
ਕਲੱਬ 'ਚੋਂ ਸਾਰੇ ਬੰਦੇ, ਉਹ ਕਹਿੰਦਾ ਵੀ ਇਹ ਇੱਕ ਦੂਜੇ ਦੀ ਪਿੱਠ ਖੁਰਕਦੇ ਆ ਕਿ ਇੱਕ ਦੂਜੇ ਦਾ ਸਾਰਾ ਕਰਦੇ ਆ ਕੰਮ।
ਜੋ ਜੋ ਦਿਖਦਾ ਉਹ ਹੈ ਨਹੀਂ।
ਕਰਕੇ ਅਕਾਲੀ ਦਲ ਲੋਕ, ਅੱਛਾ ਸਾਡੇ ਮੂਰਖ ਕਿਸਮ ਦਾ ਸਾਡਾ ਸਿੱਖਾਂ 'ਚ ਇੱਕ ਪ੍ਰਾਪੋਗੰਡਾ ਚੱਲੀ ਜਾਂਦਾ।
ਹਾਂ,
ਇਹ ਜੀ ਇਹ ਖੇਤਰੀ ਪਾਰਟੀ ਬਣੂ, ਰੀਜਨਲ ਪਾਰਟੀ ਬਣੂ। ਖੇਤਰੀ ਪਾਰਟੀ ਤੋਂ ਕੀ ਲੈਣਾ, ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ। ਆਪਦਾ ਆਪਦੇ ਪੈਸੇ ਇਕੱਠੇ ਕਰਨ ਲਈ, ਆਪਦੇ ਬਿਜ਼ਨਸ ਚਲਾਉਣ ਲਈ ਥੋੜਾ ਘਣਾ ਜੇ ਪੰਜਾਬ ਦਾ ਜਾਂ ਲੋਕਾਂ ਦਾ ਕੋਈ ਗੱਲ ਆਉਂਦੀ ਹੈ, ਉਹ ਬਾਅਦ 'ਚ ਕਰਦੇ ਆ, ਪਹਿਲਾਂ ਆਪਦਾ ਬਿਜ਼ਨਸ ਹੈ। ਸਿਕੰਦਰ ਸਿੰਘ ਮਲੂਕਾ ਨਹੀਂ ਹੋਇਆ ਐਵੇਂ?
ਹੂੰ।
ਸਿਕੰਦਰ ਸਿੰਘ ਮਲੂਕਾ ਕਿਤੇ ਬੱਸ ਕੰਡਕਟਰ ਸੀ ਤੇ ਉੱਥੋਂ ਹੁਣ ਅਰਬਾਂਪਤੀ ਬਣਿਆ ਵਾ।
ਹਾਂ, ਬਹੁਤ ਸਾਰੇ ਅਕਾਲੀ ਲੀਡਰਾਂ ਦੀ ਉਦਾਹਰਨ ਹੈ।
ਹੋਰ ਸਾਰੇ ਅਕਾਲੀ ਲੀਡਰ, ਇੱਥੋਂ ਤੱਕ ਐਸਜੀਪੀਸੀ ਦਾ ਮੈਂਬਰ ਬਣ ਕੇ ਜਿਹੜਾ ਐਸਜੀਪੀਸੀ ਦਾ ਸਧਾਰਨ ਕੋਈ ਸਿੱਖ ਸੀ ਕਿਸੇ ਵੇਲੇ, ਉਹ ਕੋਈ ਅੱਜ ਤੋਂ ਪੰਜਾਹ ਸਾਲ ਜਾਂ ਸੱਠ ਸਾਲ ਪਹਿਲਾਂ ਕਿਤੇ ਉਹ ਐਸਜੀਪੀਸੀ ਦਾ ਮੈਂਬਰ ਬਣ ਗਿਆ, ਉਹਦੇ ਕੋਲੇ ਉਹ ਹੁਣ ਵੱਡੀ ਵੱਡੇ ਬਿਜ਼ਨਸ 'ਚ ਆ ਗਿਆ, ਕਰੋੜਾਪਤੀ ਉਹਨਾਂ ਦੀਆਂ ਫੈਮਲੀਆਂ ਹੋ ਗਈਆਂ ਹੋਈਆਂ ਵੀਆਂ ਕਈਆਂ ਦੀਆਂ।
ਬਿਲਕੁਲ।
ਇਹ ਇੱਕ ਸਰਵੇ ਕੀਤਾ ਸੀਗਾ ਬਹੁਤ ਸਾਲ ਪਹਿਲਾਂ
ਜੀ,
ਅੱਸੀ ਪਚਾਸੀ ਵਿੱਚ, ਇੱਕ ਪ੍ਰੋਫੈਸਰ ਨੇ ਉੱਥੇ ਗੁਰੂ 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 ਨਾਨਕ ਯੂਨੀਵਰਸਿਟੀ ਦੇ ਅੰਮ੍ਰਿਤਸਰ ਦੇ, ਉਹਨੇ ਕਿਹਾ ਸੀ ਵੀ ਜਿਹੜੇ ਐਸਜੀਪੀਸੀ ਦੇ ਮੈਂਬਰ ਬਣੇ ਉਹਨਾਂ ਕੋਲ ਇੱਕ ਢੱਗਾ ਹੁੰਦਾ ਸੀ, ਇੱਕ ਬਲਦ ਹੁੰਦਾ ਸੀਗਾ, ਤੇ ਹੁਣ ਉਹਨਾਂ ਕੋਲ ਫੋਰਡ ਟਰੈਕਟਰ ਹੈ।
ਜੀ, ਹੂੰ, ਹੂੰ
ਹੈ ਉਸ ਫੈਮਲੀਆਂ ਕੋਲ ਜਿਹਦਾ ਦਾ ਐਸਜੀਪੀਸੀ ਦਾ, ਕਿਉਂਕਿ ਐਸਜੀਪੀਸੀ 'ਚ ਵੀ ਇਹ ਸਾਰਾ ਲੈਣ ਦੇਣ ਐਂ ਚੱਲਦਾ ਸੀ ਸਾਰਾ, ਹੁਣ ਵੀ ਚੱਲਦਾ, ਪ੍ਰਾਪਰਟੀਆਂ ਖੜੀਆਂ।
ਤੇ ਵੱਡੀਆਂ ਪ੍ਰਾਪਰਟੀਆਂ ਖੜੀਆਂ ਕਰ ਲੈਂਦੇ,
ਇਸ ਕਰਕੇ ਇਹਦਾ ਇੱਕ ਬਿਜ਼ਨਸ ਦਾ ਸਾਰਾ ਅਰੇਂਜਮੈਂਟ ਹੈ। ਤੇ ਇਸ ਕਰਕੇ ਆ ਦੂਜੀ ਗੱਲ ਆਪਣੀ ਲਾਸਟ ਜਿਹੜੀ ਚੱਲੀ ਸੀ ਉਸੇ ਵਿਸ਼ੇ ਤੇ ਆਪਾਂ ਮੁੜ ਕੇ ਆਉਣੇ ਆ।
ਹਾਂ,
ਉਹ ਇਹ ਆ ਵੀ ਇਦੋਂ ਪਿੱਛੋਂ ਫਿਰ ਇਹ ਬੀਜੇਪੀ ਦਾ ਬੇਸ ਵਧਾਉਣ ਲਈ ਆਧਾਰ ਵਧਾਉਣ ਲਈ ਹੁਣ ਇੱਥੇ ਅਮਿਤ ਸ਼ਾਹ ਆ ਰਿਹਾ, ਬਾਈ ਤਰੀਕ ਨੂੰ ਉਹ ਆਊਗਾ, ਬਾਈ ਤੇਈ ਦੇ ਨੇੜੇ ਆ ਜਾਊਗਾ।
ਹਾਂ ਹਾਂ, ਉਹ ਬਾਈ ਤੇਈ ਦੇ ਨੇੜੇ ਦੱਸਦੇ ਨੇ। ਹਾਂ
ਤੇ ਉਹਨਾਂ ਦਿਨਾਂ 'ਚ ਆ ਗਿਆ ਤੇ ਉਹਨੇ ਵੀ ਇਹੋ ਜਿਹੀਆਂ ਕੋਈ ਨਾ ਕੋਈ ਗੱਲਾਂ ਪੰਜਾਬ ਲਈ ਜਾਂ ਇੱਥੇ ਇਸ ਕਮਿਊਨਿਟੀ ਲਈ ਜਾਂ ਦਲਿਤਾਂ ਲਈ ਕੁਛ ਕਰਕੇ ਜਾਣਗੀਆਂ, ਉਹਨੇ ਵੀ ਆਪਦਾ ਬੇਸ ਵਧਾਉਣਾ।
ਹੂੰ
ਤੀਜੀ ਗੱਲ ਇਹ ਹੈ ਵੀ ਸਿੱਖਾਂ ਦੇ ਵਿੱਚ ਹੁਣ ਬੀਜੇਪੀ ਜੁਆਇਨ ਕਰਨਾ ਕੋਈ ਕਿਸੇ ਕਿਸਮ ਦੀ ਝਿਜਕ ਤੇ ਸ਼ਰਮ ਨਹੀਂ ਰਹਿ ਗਈ।
ਹਾਂ,
ਪਹਿਲਾਂ ਬੀਜੇਪੀ 'ਚ ਜਾਂਦੇ ਨਹੀਂ ਸੀਗੇ, ਹੁਣ ਬੰਦੇ ਜਾਂਦੇ ਆ ਤੇਜ਼ੀ ਨਾਲ।
ਬਿਲਕੁਲ। ਹੂੰ
ਬੇਸ਼ੱਕ ਹਜੇ ਤੱਕ ਤਾਂ ਇਹ ਹੈ ਵੀ ਜਿਨ੍ਹਾਂ ਦਾ ਬੰਦਿਆਂ ਦਾ ਵਜੂਦ ਕੁਛ ਹੈ ਨਹੀਂ ਸਿਆਸੀ ਲੈਵਲ ਤੇ, ਉਹ ਗਏ ਆ ਹਜੇ ਤੱਕ ਤਾਂ ਉਹੀ ਸ਼ਾਮਲ ਹੋ ਰਹੇ ਆ, ਜਾਂ ਕਿਸੇ ਪਾਰਟੀ ਨੇ ਕੱਢ ਤੇ, ਕਿਸੇ ਨੇ ਕੁਛ ਕਰਤੇ, ਜਾਂ ਉਖੜ ਗਏ ਪੋਲਿਟਿਕਸ ਵਿੱਚ।
ਉਹ ਸ਼ਾਮਲ ਹੋ ਰਹੇ ਨੇ। ਹਾਂ
ਜਿਵੇਂ ਜਗਮੀਤ ਬਰਾੜ ਹੈ, ਪੋਲਿਟਿਕਸ 'ਚ ਉਖੜਿਆ ਵਾ ਵੱਡੀਆਂ ਪੋਜੀਸ਼ਨਾਂ ਤੋਂ, ਤੇ ਉਹੋ ਜਿਹੇ ਬੰਦੇ ਹੁਣ ਜਾ ਰਹੇ ਆ ਜਿੱਥੇ ਵੀ ਮਿਲਦੀ ਹੈ ਢੋਈ ਲੈ ਰਹੇ ਆ।
ਬਿਲਕੁਲ। ਹਾਂ ਹੂੰ
ਤੇ ਪਰ ਹੁਣ ਦੂਜੇ ਬੰਦੇ ਵੀ ਇਹਦੇ 'ਚੋਂ ਜਾਣ ਤੋਂ ਕੋਈ ਕਤਰਾਉਂਦੇ ਨਹੀਂ ਗੇ।
ਯਾਨੀ ਕਿ ਆਰਾਮਦਾਰੀ ਨਾਲ ਸ਼ਾਮਲ ਹੋ ਜਾਂਦੇ ਨੇ।
ਨਾ ਨਾ ਨਾ, ਕੋਈ ਝਿਜਕ ਹੀ ਨਹੀਂ ਵੀ ਅਸੀਂ ਮਾੜਾ ਕੰਮ ਕਰ ਰਹੇ, ਗਲਤ ਕੰਮ ਕਰ ਰਹੇ ਹਾਂ, ਲੱਗਦਾ ਹੀ ਨਹੀਂ ਸਾਰਾ।
ਹਾਂ ਬਿਲਕੁਲ।
ਕਿਉਂ?
ਤੇ ਇੱਕ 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 ਸਿੱਧੂ ਸਾਹਿਬ ਇਹ ਆ, ਜਦੋਂ ਹੁਣ ਸਾਰਾ ਹੋ ਰਿਹਾ, ਅਮਿਤ ਸ਼ਾਹ ਦੀ ਫੇਰੀ, ਪ੍ਰਧਾਨ ਮੰਤਰੀ ਦਾ ਪੰਜਾਬ ਆਉਣਾ, ਹੁਣ ਮੰਨਿਆ ਇਹ ਜਾ ਰਿਹਾ ਕਿ ਜਿਹੜੀ ਇੱਥੋਂ ਦੀ ਕਮਿਊਨਿਟੀ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਬੰਦੀ ਸਿੰਘਾਂ ਦਾ ਮਸਲਾ ਬੜਾ ਅਹਿਮ ਰਿਹਾ ਔਰ ਬਾਰ-ਬਾਰ ਉੱਠਦਾ, ਹਰ ਚੋਣ 'ਚ ਉੱਠਦਾ, ਉਹਦੇ ਬਾਰੇ ਮੋਰਚਾ ਵੀ ਲੱਗਿਆ ਹੋਇਆ।
ਹਾਂ
ਕਹਿੰਦੇ ਇਹ ਵੀ ਚਰਚਾਵਾਂ ਨੇ ਕਿ ਅਮਿਤ ਸ਼ਾਹ ਹੁਣੀ ਕੋਈ ਐਲਾਨ ਵੀ ਕਰ ਸਕਦੇ ਨੇ ਕਿ ਕੁਝ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੇ ਨੇ, ਉਹਨਾਂ ਨੂੰ ਪੈਰੋਲ ਦਿੱਤੀ ਜਾ ਸਕਦੀ ਆ। ਜੇ ਇਸ ਤਰੀਕੇ ਦਾ ਇੱਕ ਆਉਂਦਾ ਸਾਹਮਣੇ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਸਿੱਖ?
ਬਈ ਇਹ ਤਾਂ ਹੋ ਹੀ ਸਕਦਾ, ਪੋਸੀਬਿਲਿਟੀ ਇਹੋ ਜਿਹੀ ਕੋਈ ਅਨਾਉਂਸਮੈਂਟ ਕਰਨਗੇ। ਬੰਦੀ ਸਿੰਘਾਂ ਦਾ ਹੈ ਕਿ ਅੱਠ ਦਸ ਬੰਦੇ ਆ ਸਾਰੇ ਜਿਹੜੇ ਜਿਹੜੇ ਉਮਰਾਂ ਕੇਸ ਭੁਗਤ ਚੁੱਕੇ ਆ।
ਹਾਂ
ਪਹਿਲਾਂ ਬੰਦੀ ਤਾਂ ਆਪਾਂ ਤਾਂ ਕਹੀਏ, ਸਵਾਲ ਇਹ ਹੈ ਵੀ ਉਹਨਾਂ ਨੇ ਜਿਹੜੇ ਕੇਸ ਭੁਗਤੇ ਵੇ ਆਪਦੇ, ਉਦੋਂ ਉੱਤੇ ਹੁਣ ਉਹ ਜੇ ਜੇਲ੍ਹ 'ਚ ਬੈਠੇ ਆ ਜਾਣੇ ਚਾਹੀਦੇ, ਛੱਡੇ ਜਾਣੇ।
ਹਾਂ
ਬਾਕੀ ਨਾਲੇ ਇਹ ਪਹਿਲਾਂ ਪੰਜ ਸੌ ਪੰਜਾਹਵੇਂ ਸਾਲ ਤੇ ਉੱਤੇ ਮੋਦੀ ਨੇ ਅਨਾਉਂਸਮੈਂਟ ਕੀਤੀ ਸੀ, ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਬੁਲਾਇਆ ਕਿ ਨਾ ਸਾਰਾ ਇੱਥੇ ਉਹਨਾਂ ਦੇ ਜਨਮ ਸਥਾਨ, ਦੂਜੇ ਸਥਾਨ ਤੇ ਇੱਥੇ ਸਾਰੇ
ਜੀ ਹੂੰ
ਜਿੱਥੇ ਆਪਣਾ ਵੇਈ ਤੇ ਸਾਰਾ ਇਹ ਸਾਰੇ ਹੈਗੇ ਸੁਲਤਾਨਪੁਰ ਲੋਧੀ, ਉਦੋਂ ਸਾਰਾ ਅਨਾਉਂਸਮੈਂਟ ਕੀਤਾ ਸੀ ਵੀ ਅਸੀਂ ਬੰਦੀ ਸਿੰਘ ਆ ਜਿੰਨੇ ਛੱਡ ਦੇਣੇ ਆ, ਉਹੀ ਅੱਠ ਦਸ ਬੰਦੇ ਆ ਸਾਰੇ, ਉਹਨਾਂ ਨੂੰ ਛੱਡ ਦੇਣਗੇ।
ਹਾਂਜੀ ਹਾਂ, ਸੁਲਤਾਨਪੁਰ ਲੋਧੀ। ਹਾਂਜੀ ਹੂੰ ਠੀਕ ਹੈ।
ਉਹ ਤਾਂ ਪਹਿਲਾਂ ਹੀ ਵਾਅਦਾ ਕੀਤਾ ਹੋਇਆ, ਜਾਣ ਕੇ ਰੋਕਿਆ ਵੀ ਕਿਸ ਮੌਕੇ ਕਰਨਾ, ਇਲੈਕਸ਼ਨ ਦੇ ਮੌਕੇ ਕਰਾਂਗੇ।
ਮੋਗੇ 'ਚ ਹੋ ਸਕਦਾ, ਕਹਿੰਦੇ ਚਰਚਾਵਾਂ ਬੜੀ।
ਨਹੀਂ ਨਹੀਂ, ਉਹ ਕਰਨੀ ਇਲੈਕਸ਼ਨ ਦੇ ਮੌਕੇ ਆ।
ਜੀ
ਇੱਧਰ ਇਹ ਵੇਖੋ ਆ ਫੇਲ ਹੋ ਗਿਆ ਸੀ ਜਮਾਂ ਹੀ ਇਨਸਾਫ ਮੋਰਚਾ। ਹੁਣ ਪਰ ਮੋਰਚਿਆਂ ਦਾ ਯੁੱਗ ਗਿਆ ਤੇ ਕੋਈ ਮੋਰਚੇ ਨਹੀਂ ਲਾ ਸਕਦੇ, ਕਿਸੇ ਕਿਸਮ ਦੇ ਲੱਗਦੇ ਨਹੀਂ ਹੁੰਦੇ ਆ। ਤੁਹਾਡੇ ਸਾਹਮਣੇ ਆ ਜਿਹੜਾ ਇਨਸਾਫ ਮੋਰਚਾ ਸੀ ਫੇਲ ਹੋ ਗਿਆ।
ਬਿਲਕੁਲ।
ਜਦੋਂ ਫੇਲ ਹੋ ਗਿਆ, ਸਿੱਖ ਲੀਡਰਸ਼ਿਪ ਦਾ ਕੋਈ ਚਲਾ ਹੀ ਨਹੀਂ ਸਕੀ। ਫਿਰ ਉਹਨਾਂ ਨੇ ਡਾਕਟਰ ਦਰਸ਼ਨਪਾਲ ਨੂੰ ਲਾਇਆ ਜਾਂਦਾ, ਜਿਹੜਾ ਕਿਸਾਨ ਲੀਡਰ ਸੀ, ਉਹਨੂੰ ਉਹਨੂੰ ਮੁਖੀ ਬਣਾਇਆ ਇਹਦਾ।
ਹੂੰ
ਬਿਲਕੁਲ ਫੇਲ ਹੋਣ ਤੋਂ ਬਾਅਦ ਆਹ ਫੇਲ ਹੋ ਗਿਆ।
ਹੂੰ
ਤਿੰਨ ਸਾਲ ਹੋ ਗਏ ਆ ਸਾਰੇ ਗੱਲ, ਤਿੰਨ ਸਾਢੇ ਤਿੰਨ ਸਾਲ ਤੇ ਕੋਈ ਗੱਲ ਨਹੀਂ ਹੋਈ ਹਜੇ ਤੱਕ।
ਬਿਲਕੁਲ।
ਤੇ ਉਹ ਅਨਾਉਂਸਮੈਂਟ ਤਾਂ ਹੋਣੀ ਹੈ, ਉਹ ਅਗਲੇ ਦੇਖਦੇ ਆ ਵੀ ਕਦੋਂ ਜਾ ਕੇ ਅਨਾਉਂਸਮੈਂਟ ਕਰੀਏ। ਤੇ ਇਹ ਇਹ ਜਿਹੜੀ ਸਾਡੀ ਅਨਾਉਂਸਮੈਂਟ ਹੈ, ਸਾਡੇ ਜਿਹੜਾ ਐਲਾਨ ਹੈ, ਇਹ ਵੋਟਾਂ ਵਿੱਚ ਬਦਲ ਜੇ।
ਹੂੰ ਫਤਿਹ ਜੰਗ ਬਾਜਵਾ ਹੁਣਿਆਂ ਦਾ ਮੈਂ ਇੱਕ ਇੰਟਰਵਿਊ ਦੇਖਿਆ, ਉਹਦੇ 'ਚ ਫਤਿਹ ਜੰਗ ਬਾਜਵਾ ਹੁਣੀ ਕਹਿ ਰਹੇ ਨੇ ਕਿ ਕਹਿੰਦੇ ਕਰਜ਼ੇ ਤੇ ਵੀ ਲੀਕ ਮਾਰ ਸਕਦੇ ਆ, ਇਹੋ ਜਿਹਾ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ।
ਉਹ ਕੁਝ ਵੀ ਕਰ ਸਕਦੇ, ਏਡੇ ਕੀ ਲੱਗਦਾ ਗਾ। ਉਹਨਾਂ ਨੇ ਜਦੋਂ ਜਦੋਂ ਮਤਲਬ ਕਿ ਵੀ ਉੱਥੇ ਦਸ ਦਸ ਹਜ਼ਾਰ ਇੱਕ ਪਰਿਵਾਰ ਨੂੰ ਦੇਤਾ ਬਿਹਾਰ ਦੇ ਵਿੱਚ, ਤੁਹਾਡੇ ਸਾਹਮਣੇ ਨਹੀਂ ਦੇ ਕੇ ਕਿੰਨੇ ਪਰਿਵਾਰਾਂ ਨੂੰ ਦਿੱਤਾ ਹੈਗਾ।
ਹਾਂ ਜੀ।
ਇਹ ਤਾਂ ਦੋ ਦੋ ਸੌ ਚਾਰ ਚਾਰ ਸੌ ਕਰੋੜ ਇੱਕ ਥਾਂ ਲਾ ਖਰਚ ਸਕਦੇ ਆ, ਚਾਰ ਸੌ ਬਹੁਤਾ ਬੀਜੇਪੀ ਕੋਲ ਹੀ ਪੈਸਾ ਹੈ ਨਾ, ਉਹਨਾਂ ਨੇ ਪਤਾ ਨਹੀਂ ਕੀ ਛੱਲਾਂ ਦੇ ਦੇਣੀਆਂ ਇੱਥੇ ਇਹਨਾਂ ਨੂੰ।
ਹਾਂ ਜੀ। ਹੂੰ ਸਿੱਧੂ ਸਾਹਿਬ, ਮਸਲਾ ਤਾਂ ਇਹ ਵੀ ਹੈ ਕਿ ਜਦੋਂ ਇਸ ਪੰਜਾਬ ਦੀ ਗੱਲ ਕਰਦੇ, ਇੱਥੇ ਮਸਲੇ ਬਹੁਤ ਉੱਠਦੇ। ਜਿਵੇਂ ਤੁਸੀਂ ਚੁਰਾਸੀ ਦਾ ਮਸਲਾ ਲਾ ਲਓ, ਚੁਰਾਸੀ ਦੇ ਮਾਮਲੇ 'ਚ ਵੀ ਕੋਈ ਬਹੁਤਾ ਹਜੇ ਤੱਕ ਤਾਂ ਨਿਆਂ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਬਰਗਾੜੀ ਵਾਲਾ ਮਸਲਾ ਵੀ ਇੱਕ ਅਹਿਮ ਹੋ ਗਿਆ। ਫਿਰ ਅੱਜ ਦੇ ਦਿਨਾਂ ਜਦੋਂ ਤਾਜ਼ੇ ਮਸਲੇ ਦੀ ਗੱਲ ਕਰਦੇ, ਅੰਮ੍ਰਿਤਪਾਲ ਵਾਲਾ ਮਸਲਾ ਬਹੁਤ ਆ ਨੌਜਵਾਨਾਂ ਦੇ ਉੱਤੇ ਇਸ ਚੀਜ਼ ਦਾ ਹੈ ਵੀ ਅੰਮ੍ਰਿਤਪਾਲ ਦਾ ਇੱਕ ਅਸਰ ਜਿਹੜਾ, ਜਦੋਂ ਅੰਮ੍ਰਿਤਪਾਲ ਵਾਲੀ ਗੱਲ ਕਰਦੇ ਬਹੁਤ ਸਾਰੇ ਵਿਦਵਾਨ ਚਰਚਾ ਕਰਦੇ ਨੇ ਵੀ ਹੋ ਸਕਦਾ ਅੰਮ੍ਰਿਤਪਾਲ ਚੋਣਾਂ ਦੇ ਨੇੜੇ ਬਾਹਰ ਆ ਜੇ ਤੇ ਇੱਕ ਜਿਹੜਾ ਐਲਾਨ ਆ ਜਾਂ ਇਸ ਤਰੀਕੇ ਦੀ ਅਨਾਉਂਸਮੈਂਟ ਕੀਤੀ ਜਾ ਸਕਦੀ ਆ।
ਇਹ ਵੀ ਹੋ ਸਕਦੀ ਹੈ, ਇਹ ਤਾਂ ਹੋ ਸਕਦੀ ਹੈ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਵੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੈ, ਇੰਦਰਾ ਗਾਂਧੀ ਦੇ ਮਾਰੇ ਜਾਣ ਦਾ ਰੈਜੋਲੂਸ਼ਨ ਪਾਰਲੀਮੈਂਟ 'ਚ ਪੈ ਗਿਆ ਸੀ, ਕੰਡੈਮ ਕੀਤਾ।
ਹੂੰ ਹੂੰ
ਹੋਰ ਤੇ ਹੋਰ ਕਿਸੇ ਚੀਜ਼ ਨੂੰ ਕਿਹੜਾ ਨਿਖੇਧੀ ਨਹੀਂ ਕੀਤੀ ਗਈ। ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਦੀ ਕੋਈ ਰੈਜੋਲੂਸ਼ਨ ਨਹੀਂ ਪਾਇਆ ਗਿਆ, ਅਸੈਂਬਲੀ 'ਚ ਨਹੀਂ ਪਾਇਆ ਗਿਆ, ਪੰਜਾਬ ਅਸੈਂਬਲੀ 'ਚ ਨਹੀਂ ਪਾਇਆ।
ਅੱਛਾ।
ਕਿਸੇ ਨੇ ਕਿਹਾ ਵੀ ਮਾੜੀ ਗੱਲ ਹੋਈ ਹੈ, ਇਹ ਗਲਤ ਕੀਤਾ, ਕੰਡੈਮ ਗਲਤ ਕੀਤਾ। ਸੋ ਇੱਥੇ ਪੰਜਾਬ ਅਸੈਂਬਲੀ 'ਚ ਨਹੀਂ ਹੋਇਆ, ਪਾਰਲੀਮੈਂਟ 'ਚ ਨਹੀਂ ਹੋਇਆ।
ਹੂੰ ਹੂੰ
ਤੇ ਇਹਨੂੰ ਤਾਂ ਇਹਨੂੰ ਤਾਂ ਇੰਡੀਅਨ ਸਟੇਟ ਖਾ ਗਈ ਹੈ, ਨਿਗਲ ਗਈ ਹੈ।
ਹੂੰ
ਇਹ ਤਾਂ ਭੁੱਲ ਜਾਓ ਵੀ ਇਹ ਤੇ ਕੋਈ ਇਨਸਾਫ ਮਿਲੂਗਾ ਕੋਈ ਗੱਲ। ਤੇ ਸ਼ੁਕਰ ਕਰੋ ਤੁਹਾਡੇ ਆ ਜਿਹੜੇ ਜਾਣ ਕੇ ਇਹਦੇ 'ਚ ਗੱਲਬਾਤ ਚੱਲ ਰਹੀ ਹੈ ਕਿ ਨਾ ਵੀ ਜਿਹੜੇ ਚੁਰਾਸੀ ਚ ਨਵੰਬਰ 'ਚ ਮਾਰੇ ਗਏ ਆ ਸਿੱਖ, ਵੀ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਕਿ ਨਾ ਸਾਰੇ ਸਿਸਟਮ ਵਿੱਚ ਵੀ ਮਾਰਿਆ ਜਿਹੜਾ ਹੁੰਦਾ ਉਹਨੂੰ ਸਜ਼ਾ ਦੇਣੀ ਹੁੰਦਾ ਜਿਹਨੇ ਕੁਛ ਧੱਕਾ ਕੀਤਾ ਹੁੰਦਾ।
ਹਾਂਜੀ। ਹੂੰ
ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਕਰਨਾ, ਕਿਸੇ ਨੂੰ ਸਜ਼ਾ ਨਹੀਂ ਹੋਈ।
ਹੂੰ
ਊਂ ਆ ਵੀ ਤੁਹਾਨੂੰ ਥੋੜ੍ਹਾ ਜਿਹਾ ਖੁਸ਼ ਕਰਨ ਲਈ, ਸ਼ਾਂਤੀ ਲਿਆਉਣ ਲਈ ਤੁਹਾਨੂੰ ਉਹ ਮੁਆਵਜ਼ੇ ਦੇ ਦਿੰਦੇ ਆ।
ਹੂੰ
ਮੁਆਵਜ਼ੇ ਕੋਈ ਜਸਟਿਸ ਨਹੀਂ ਹੁੰਦਾ, ਇਨਸਾਫ ਨਹੀਂ ਹੁੰਦਾ।
ਬਿਲਕੁਲ।
ਮੁਆਵਜ਼ੇ ਹੁੰਦਾ ਵੀ ਤੁਸੀਂ ਮੁਆਵਜ਼ੇ ਦੀ ਉਹ ਗੱਲ ਹੁੰਦੀ ਆ ਵੀ ਜੇ ਰੇਪਿਸਟ ਹੈ ਜਿਹੜਾ ਕਹਣਾ, ਜਿਹਨੇ ਕੋਈ ਰੇਪ ਕੀਤਾ ਹੋਵੇ, ਧੱਕਾ ਕੀਤਾ ਕੁੜੀ ਨਾਲ ਕੁੜੀ ਨਾਲ ਤੇ ਉਹ ਉਹ ਕਹਦੇ ਵੀ ਯਾਰ ਉਹਨੇ ਕੇਸ ਛੱਡੇ ਤੇ ਪੈਸੇ ਲੈ ਲੈ ਜਿੰਨੇ ਲੈਣੇ ਆ, ਹੈ ਤੇ ਇਨਸਾਫ ਤਾਂ ਨਹੀਂ ਹੋਇਆ।
ਹੂੰ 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 ਹਾਂ, ਇਨਸਾਫ ਤਾਂ ਨਹੀਂ ਹੋਇਆ ਨਾ। ਬਿਲਕੁਲ।
ਇਹ ਇਹ ਨਹੀਂ ਹੈ ਜਾਂ ਵੱਧ ਤੋਂ ਵੱਧ ਇਸ ਕਰਕੇ ਕੋਈ ਇਹੋ ਜਿਹੇ ਇਨਸਾਫ ਦਿੰਦੇ ਆ ਵੀ ਜਿਵੇਂ ਰੇਪਿਸਟ ਕੋਈ ਪੈਸੇ ਦੇ ਦੇ ਕਿਸੇ ਨੂੰ, ਉਹ ਆਪ ਤੁਰਿਆ ਫਿਰਦੇ ਨੇ ਆਰਾਮ ਨਾਲ।
ਹੂੰ ਹੂੰ ਅਖੀਰ ਬਿਲਕੁਲ।
ਇਹ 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 ਇਹੀ ਗੱਲਾਂ ਸਾਰੀਆਂ ਹੈਗੀਆਂ। ਤੇ ਇਸ ਕਰਕੇ ਹੁਣ ਬੀਜੇਪੀ ਪੈਸੇ ਵੀ ਦੇਊ ਇੱਥੇ ਆ ਕੇ ਕਰ ਰਿਹਾ, ਤੇ ਪੂਰਾ ਉਹਦਾ ਪੂਰਾ ਜ਼ੋਰ ਲੱਗਿਆ ਵੀ ਮੈਂ ਇੱਥੇ ਆਪਦਾ ਬੇਸ ਆਧਾਰ ਵਧਾਵਾਂ।
ਹੂੰ ਹੂੰ
ਤੇ ਜਿਹੜੀ ਮਾੜੀ ਮੋਟੀ ਸਿੱਖਾਂ 'ਚ ਸ਼ਰਮ ਸੀ ਬੀਜੇਪੀ ਜੁਆਇਨ ਕਰਨ ਦੀ, ਉਹ ਅੱਧੀ ਕੁ ਲੈ ਗਈ, ਅੱਧੀ ਕੁ ਮੈਂ ਲਾ ਦਿਆਂ, ਹੋਰ ਹੋਰ ਲਾ ਦਿਆਂ, ਹੋਰ ਲਾ ਦਿਆਂ ਸਾਰਾ।
ਹੂੰ ਆਉਣ ਵਾਲੇ ਟਾਈਮ 'ਚ ਹੋਰ ਤਰੀਕਿਆਂ ਨਾਲ ਉਹ ਖਤਮ ਹੋ ਜੂ। ਸਿੱਧੂ ਸਾਹਿਬ, ਅਖੀਰ ਤੇ ਇਹ ਦੱਸਿਓ ਵੀ ਜਿਹੜਾ ਪ੍ਰਧਾਨ ਮੰਤਰੀ ਦੀ ਫੇਰੀ, ਅਮਿਤ ਸ਼ਾਹ ਦਾ ਆਉਣਾ, ਪਾਰਟੀ ਦੀਆਂ ਜਿਹੜੀਆਂ ਬੀਜੇਪੀ ਦੀਆਂ ਸਰਗਰਮੀਆਂ ਦੂਜੀਆਂ ਪਾਰਟੀਆਂ ਦੇ ਉੱਤੇ ਅਸਰ ਕਿੰਨੀਆਂ ਕੁ ਛੱਡਣਗੀਆਂ ਜਾਂ ਦੂਜੀਆਂ ਪਾਰਟੀਆਂ ਲਈ ਚੁਣੌਤੀ ਕੀ ਹੋਣਗੀਆਂ?
ਹਾਂ, ਪੂਰੀ ਚੁਣੌਤੀ ਉਹਨਾਂ ਲਈ, ਚੁਣੌਤੀ ਤਾਂ ਆਮ ਆਦਮੀ ਪਾਰਟੀ ਲਈ ਆ।
ਹੂੰ ਜੀ।
ਉਹਨੇ ਹੁਣ ਕਹਿਤਾ ਵੀ ਦਸ ਲੱਖ ਦਾ ਬੀਮਾ, ਸਿਹਤ ਬੀਮਾ ਕੀਤਾ, ਇਹਨੇ ਵੀ ਕੀਤਾ। ਫਿਰ ਇੱਕ ਇੱਕ ਹਜ਼ਾਰ ਰੁਪਈਆ ਔਰਤਾਂ ਨੂੰ ਵੀ ਦੇ ਰਹੇ ਆ, ਸਾਰਾ ਕਰਨਗੇ, ਹੁਣੇ ਸ਼ੁਰੂ ਕਰ ਦੇਣਾ।
ਹਾਂ
ਬਿਜਲੀ ਮਾਫ ਕੀਤੀ ਹੈ, ਇਹੋ ਜਿਹਾ ਕੁਝ ਕਰ ਰਹੇ ਆ ਕਿ ਨਾ ਸਾਰੇ ਸੜਕਾਂ ਬਣਾ ਰਹੇ ਆ, ਉਹ ਵੀ ਇਸੇ ਸਾਲ 'ਚ ਹੀ ਕਰਨਗੇ ਤਾਂ ਕਿ ਯਾਦ ਰਹੇ, ਵੋਟ ਪਾਉਣ ਵੇਲੇ ਲੋਕਾਂ ਨੂੰ ਯਾਦ ਰਹੇ ਵੀ ਅਸੀਂ ਆਹ ਕੰਮ ਕੀਤੇ ਸੀ।
ਹਾਂ ਹੂੰ ਉਹ ਪੰਜਾਬ ਦੇ ਲੋਕਾਂ ਦਾ ਸੁਭਾਅ ਵੀ ਇਹ ਮੌਕੇ ਵਾਲੀਆਂ ਗੱਲਾਂ ਯਾਦ ਰੱਖਦਾ ਜੀ।
ਨਹੀਂ, ਸਾਰੀ ਦੁਨੀਆ ਇਹ ਕਰਦੀ ਹੈ, ਸਾਰੀ ਦੁਨੀਆ ਹੀ ਯਾਦ ਰੱਖਦੀ ਹੈ, ਇਹ ਕੋਈ ਪੰਜਾਬ ਦਾ ਨਾ ਕਹੋ, ਸਾਰੀ ਦੁਨੀਆ 'ਚ ਇਹ ਕੀਤਾ ਜਾਂਦਾ, ਮੌਕੇ ਤੇ ਕੀਤਾ ਜਾਂਦਾ।
ਹੂੰ ਹੂੰ
ਵੇਖੋ, ਜਿਹਨੂੰ ਪੈਸੇ ਵੋਟ ਪਾਉਣ ਲਈ ਉਦੋਂ ਹੀ ਪੈਸੇ ਦਿੱਤੇ ਜਾਂਦੇ ਆ ਵੀ ਇਹ ਵੋਟ ਪਾਇਆ ਤੇ ਆ ਲੈ ਪੈਸੇ।
ਹੂੰ ਮੌਕੇ ਦੀ ਗੱਲ ਹੁੰਦੀ ਹੈ।
ਮੌਕੇ ਦੀ ਗੱਲ ਹੁੰਦੀ ਹੈ, ਸਾਰਾ ਮੌਕੇ ਤੇ ਦਿੱਤਾ ਜਾਂਦਾ ਤਾਂ ਕਿ ਪਹਿਲਾਂ ਕੌਣ ਯਾਦ ਰੱਖਦਾ?
ਹੂੰ ਬਿਲਕੁਲ।
ਪਹਿਲਾਂ ਤਾਂ ਡਕਾਰ ਮਾਰ ਜਾਂਦਾ, ਹਜਮ ਕਰ ਲੈਂਦਾ ਪਹਿਲੀ ਗੱਲ ਨੂੰ ਤਾਂ।
ਬਿਲ
ਤਾਂ ਇਸ ਕਰਕੇ ਫਿਰ ਇਹ ਸਾਰਾ ਕੁਝ ਕਰ ਰਹੇ ਆ, ਪੈਸੇ ਵੀ ਦੇਣਗੇ, ਬੀਜੇਪੀ ਬੇਸ ਵਧਾ ਰਿਹਾ।
ਹੂੰ
ਇਹਦਾ ਨੁਕਸਾਨ ਸਭ ਤੋਂ ਵੱਧ ਵੱਧ ਨੁਕਸਾਨ ਜਿਹੜਾ ਹੋਣਾ ਕਾਂਗਰਸ ਦਾ ਹੋਣਾ।
ਜੀ।
ਕਾਂਗਰਸ ਲੜੀ ਜਾਂਦੀ ਆ ਆਪਸ ਵਿੱਚ ਦੀ।
ਹਾਂ
ਕਾਂਗਰਸ ਦਾ ਚਲੋ ਚੰਨੀ ਦਾ ਕਹਿਣਾ ਵੀ ਆਪਸ ਵਿੱਚ ਦੀ ਲੜਨਾ ਹੀ ਹੈ, ਵੀ ਸਾਨੂੰ ਸਾਨੂੰ ਦਲਿਤਾਂ ਲਈ ਤੁਸੀਂ ਵੱਧ ਵੱਧ ਅਹੁਦੇ ਦਿਓ, ਇਹਦਾ ਪਾਰਟੀ ਦੇ ਅੰਦਰ ਦੀ ਲੜਾਈ ਹੈ।
ਹੂੰ ਹਾਂ ਉਹਨਾਂ ਦੀ ਬੀਜੇਪੀ ਇਹਦਾ ਵੀ ਲਾਹਾ ਲੈ ਰਹੀ ਆ।
ਉਹ ਲਓ, ਉਹਦੇ ਲਈ ਤਾਂ ਹੁਣ ਦਲਿਤਾਂ ਨੂੰ ਅਸੀਂ ਦਿੰਦੇ ਆ ਜੀ, ਕਾਂਗਰਸ ਨੇ ਤਾਂ ਦਿੱਤਾ ਨਹੀਂ ਕੁਛ, ਅਸੀਂ ਵੱਡੇ ਵੱਡੇ ਅਹੁਦੇ ਦੇਣਾ, ਅਹੁਦੇ ਵੀ ਦੇ ਦੇਣਗੇ।
ਹਾਂ ਬਿਲਕੁਲ।
ਇਸ ਕਰਕੇ ਇਹ ਸਾਰਾ ਕੁਝ ਕਰ ਰਹੇ ਆ।
ਹੂੰ
ਤੇ ਇਸ ਨੂੰ ਤੁਸੀਂ ਕਿਵੇਂ ਲਓ ਲਓ ਬੇਸ ਵਧਾਉਣ ਦੀਆਂ ਗੱਲਾਂ।
ਦਲ ਤਾਂ
ਨੁਕਸਾਨ ਪਹਿਲੇ ਨੰਬਰ ਤੇ ਕਾਂਗਰਸ ਦਾ, ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦਾ, ਅਕਾਲੀ ਦਲ ਦਾ ਕੋਈ ਨੁਕਸਾਨ ਨਹੀਂ ਹੋਣਾ। ਇਹ ਹਜੇ ਵੀ ਬੀਜੇਪੀ ਨਾਲ ਜੁੜੇ ਹੋਏ ਆ, ਬੀਜੇਪੀ ਨਾਲ ਹੀ ਜੁੜੇ ਰਹਿਣਗੇ, ਇਹ ਅੰਦਰੋਂ ਅੰਦਰੀ ਬੀਜੇਪੀ ਨਾਲ ਸਾਰਾ ਰੱਖ ਰਹੇ ਆ।
ਅੱਛਾ। ਸਿੱਧੂ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ, ਸ਼ੁਕਰੀਆ।